ਚੇਰਟਾ ਵੱਲੋਂ ਦੋ ਨਸ਼ਾ ਤਸਕਰ ਦੋ ਕਿਲੋ 350 ਗ੍ਰਾਮ ਅਫੀਮ ਸਮੇਤ ਵੀ 10000 ਰੁਪਏ 파ਰਤੀ ਕਰੰਸੀ ਡਰਗਮਨੀ ਐਟਿਓਸ ਨੰਮਰੀ PB 20 सेफर 283493 ਕਾਬੂ ਸੋਨੂ ਖਾਨ ਕੋਟ ਦੀ ਵਿਸ਼ੇਸ਼ ਰਿਪੋਰਟ ਮਾਨਯੋਗ ਪੁਲਿਸ ਕਮਿਸ਼ਨਰ ਮਿਸਟਰ ਸਾਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਉਹਨਾਂ ਦੀ ਹਦਾਇਤਾਂ ਅਨੁਸਾਰ ਸ਼੍ਰੀ ਸ਼ੇਰਦਰਸ਼ਨ ਜੀ ACP ਵੈਸਟ ਤੇ ਮਿਸਟਰ ਵਿਨੋਦ ਕੁਮਾਰ SHO ਛਾਟਾ ਇਨਾ ਨੇ ਦੋ ਬੰਦੇ ਅਰੈਸਟ ਕੀਤੇ ਇੱਕ ਦਾ ਨਾਮ ਹੈ ਮਲਵਿੰਦਰ ਸਿੰਘ ਅਲਾਈ ਸੋਨੂ ਤੇ ਦੂਸਰਾ ਮਨਜਿੰਦਰ ਸਿੰਘ ਅਲਾਈ ਸੋਨੀ ਇਹਨਾਂ ਦੀ ਉਮਰ तकरीबन 46 ਸਾਲ ਤੇ 32 ਸਾਲ ਹੈਗੀ ਹੈ ਤੇ ਜਿਹੜਾ ਮਲਵਿੰਦਰ ਸਿੰਘ ਹੈ ਐ ਇੱਕ ਫੌਜੀ ਹੈ ਤੇ ਇਹ ਮੀਟ ਸ਼ਾਪ ਚਲਾਉਂਦਾ ਛਾਟਾ ਏਰੀਆ ਦੇ ਵਿੱਚ ਤੇ ਜਿਹੜਾ ਮਲਵਿੰਦਰ ਸਿੰਘ ਹੈ ਇਹਦੇ ਤੋਂ ਸਾਨੂੰ 2 ਕਿਲੋ 300 ਗ੍ਰਾਮ ਹਫੀਮ ਰਾਬਤ ਬਰਾਬਰਤ ਹੋਇਆ ਤੇ ਸੌਮੀ ਤੋਂ ਸਾਨੂੰ 50 ਗ੍ਰਾਮ ਹੋਈ ਹੈ ਇਹਦੇ ਨਾਲ ਨਾਲ ਸਾਨੂੰ 20000 ਰੁਪਏ ਡਰਗ ਮਨੀ ਵੀ ਰਿਕਵਰ ਹੋਈ ਹੈ ਤੇ ਉਹਦੇ ਨਾਲ ਹੀ ਸਾਨੂੰ ਇੱਕ ਈਟੀਓਸ ਕਾਰ ਉਹ ਵੀ ਜਿਹੜਾ ਰਿਟਾਇਰਡ ਫੌਜੀ ਹੈ ਮਲਵਿੰਦਰ ਸਿੰਘ ਸੋਨੂ ਉਹਦੀ ਹੈ ਉਹਦਾ ਨੰਬਰ ਹੈ ਪੀਬੀ02ਸੀਆ3493 ਤੇ ਇਹਨਾਂ ਨੂੰ ਅਸੀਂ ਛਾਟਾ ਏਰੀਆ ਦੇ ਲਾਗੇ ਅਰੈਸਟ ਕੀਤਾ ਹੈ ਦੋਨਾਂ ਨੂੰ ਤੇ ਇਹ ਜਿਹੜਾ ਹੋਦੀ ਹੈ ਐ ਮਧਿਆ ਪ੍ਰਦੇਸ਼ ਤੋਂ ਜਾ ਕੇ ਫੀਮ ਲੈ ਕੇ ਆਂਦਾ ਸੀ ਤੇ ਇੱਥੇ ਥੋੜੀ ਕੁਆਂਟੀਟੀ ਚ ਅੱਗੇ ਵੰਡਦਾ ਸੀਗਾ ਤੇ ਆਪਣਾ ਕਾਰੋਬਾਰ ਜਿਹਾ ਚੱਲਦਾ ਸੀ